ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਬੜੀ ਕੀਮਤੀ ਹੈ। ਅੱਜ ਦੀ ਵੀਡੀਓ ਇੱਕ ਇੱਕ ਗੱਲ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਹੈ। ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਦੇ ਵਿੱਚ ਆਉਣ ਵਾਲੀ ਮੱਸਿਆ ਤੱਕ ਆਪਾਂ gurbani ਦਾ ਪਾਠ ਆਰੰਭ ਕਰਨਾ ਹੈ ਕਿ ਰਾਤ ਨੂੰ ਸੌਣ ਵੇਲੇ ਇਹ ਇੱਕ ਪਾਠ ਕਰਨਾ ਹੈ। ਇਸ ਪਾਠ ਨੂੰ ਕਰਕੇ ਸਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਅਤੇ ਕਲਗੀਧਰ ਪਾਤਸ਼ਾਹ ਜੀ ਦੀਆਂ ਰਹਿਮਤਾਂ ਅਤੇ ਬਰਕਤਾਂ ਹੋ ਸਕਦੀਆਂ ਨੇ। ਉਹ ਕਿਹੜਾ ਪਾਠ ਹੈ ਅਤੇ ਮੱਸਿਆ ਤੋਂ ਪਹਿਲਾਂ ਪਹਿਲਾਂ ਆਪਾਂ ਕਿਉਂ ਕਰਨਾ ਹੈ? ਸਾਧ ਸੰਗਤ ਜੀ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਅੱਜ ਦੀ ਵੀਡੀਓ ਨੂੰ ਬਹੁਤ ਹੀ ਧਿਆਨ ਦੇ ਨਾਲ ਸੁਣਨਾ ਅਤੇ ਆਪਣੇ ਬੱਚਿਆਂ ਨੂੰ ਵੀ ਸੁਣਾਉਣਾ। ਤਾਂ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਕਿ ਲਗਾਤਾਰ 21 ਦਿਨ ਜਾਂ 13 ਰਾਤਾਂ ਆਪਾਂ ਇਹ ਪਾਠ ਕਰਨਾ ਹੈ। ਇਹ ਪਾਠ ਦੱਸਣ ਤੋਂ ਪਹਿਲਾਂ ਸੰਗਤ ਜੀ, ਇੱਕ ਸੱਚੀ ਘਟਨਾ ਸਾਂਝੀ ਕਰਨ ਜਾ ਰਹੀ ਹਾਂ, ਜੋ ਕਿ ਇੰਗਲੈਂਡ ਦੇ ਵਿੱਚ ਰਹਿੰਦੇ ਇੱਕ ਨੌਜਵਾਨ ਦੀ ਹੈ। ਪੰਜਾਬ ਦੇ ਵਿੱਚ ਇੱਕ ਆਮ ਜਿਹੇ ਘਰ ਦੇ ਵਿੱਚ ਜੰਮਿਆ ਪਾਲਿਆ ਨੌਜਵਾਨ, ਜਿਸ ਦਾ ਪਿੰਡ ਛੋਟੇ ਘੱਲੂਘਾਰੇ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਹੈ। ਉਹਨਾਂ ਦੀ ਜ਼ਮੀਨ ਵੀ ਗੁਰਦੁਆਰਾ ਸਾਹਿਬ ਦੇ ਨੇੜੇ ਹੈ। ਉਸ ਦਾ ਪੁਰਾਤਨ ਪਿੰਡ ਉਹ ਸੀ। ਉਹ ਉਸ ਪਿੰਡ ਵੀ ਜੰਮਿਆ ਪਲਿਆ ਨਹੀਂ। ਉਹ ਆਪਣੇ ਮਾਂ ਪਿਓ ਦੀ ਨੌਕਰੀ ਕਰਕੇ ਨਵੇਂ ਸ਼ਹਿਰ ਨੇੜੇ ਇੱਕ ਪਿੰਡ ਦੇ ਵਿੱਚ ਰਹਿੰਦੇ ਸਨ। ਉਸ ਨੇ ਉੱਥੇ ਹਰ ਰੋਜ਼ ਗੁਰਦੁਆਰਾ ਸਾਹਿਬ ਜਾਣਾ ਤੇ ਹੌਲੀ-ਹੌਲੀ ਗੁਰਮੁਖੀ ਪੜ੍ਹ ਕੇ ਪਾਠ ਵੀ ਪੜ੍ਹਨਾ ਸਿੱਖ ਲਿਆ। ਉਸ ਦੀ ਮਾਂ ਵੀ ਹਰ ਰੋਜ਼ ਪਾਠ ਕਰਦੀ ਸੀ। ਸਕੂਲ ਦੀ ਪੜ੍ਹਾਈ ਤੋਂ ਬਾਅਦ ਡਿਪਲੋਮਾ ਵੀ ਕਰ ਲਿਆ ਤੇ ਜਦੋਂ ਉਸਨੇ ਡਿਗਰੀ ਲਈ ਐਡਮਿਸ਼ਨ ਲਈ ਤੇ ਉਸਦੇ ਪਿਤਾ ਅਮਰੀਕਾ ਚਲੇ ਗਏ ਤੇ ਉਸ ਦੀ ਡਿਗਰੀ ਖਤਮ ਹੁੰਦਿਆਂ ਹੁੰਦਿਆਂ ਉਸਦੀ ਮਾਂ ਵੀ ਅਮਰੀਕਾ ਚਲੀ ਗਈ। ਉਹ ਵੀ ਪੜ੍ਹਾਈ ਕਰਨ ਦੇ ਲਈ ਇੰਗਲੈਂਡ ਚਲਾ ਗਿਆ। ਉਹ ਵੀ ਇੰਗਲੈਂਡ ਜਾ ਕੇ ਆਪਣੇ ਆਪ ਨੂੰ ਬਹੁਤ ਵੱਡਾ ਸਮਝਣ ਲੱਗ ਗਿਆ। ਇੰਗਲੈਂਡ ਪਹੁੰਚ ਕੇ ਉਸਦੇ ਅੰਦਰ ਹੰਕਾਰ ਵੱਧ ਗਿਆ। ਉਸਦੀ ਮਾਂ ਨੇ ਫੋਨ ਤੇ ਕਿਹਾ ਕਰਨਾ ਕਿ ਤੂੰ ਆਪਣੀ ਤਨਖਾਹ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਿਆ ਕਰ ਤੇ ਗੁਰੂ ਘਰ ਜਾਇਆ ਕਰ। ਪਰ ਜਵਾਨੀ ਦੇ ਵਿੱਚ ਕਿੱਥੇ ਗੁਰੂ ਚੇਤੇ ਆਉਂਦਾ ਹੈ। ਉਸਨੇ ਮਾਂ ਨੂੰ ਹਾਂ ਕਰ ਛੱਡਣੀ ਪਰ ਮੰਨਣੀ ਨਾ ਤੇ ਆਪਣੀ ਮਾਂ ਨੂੰ ਕਹਿ ਦੇਣਾ, ਰੱਬ ਨੇ ਕਿਹੜਾ ਕਿਤੇ ਚਲਾ ਜਾਣਾ ਹੈ, ਇੱਕੋ ਵਾਰ ਦਸਵੰਧ ਦਾ ਹਿਸਾਬ ਕੱਢ ਲਵਾਂਗੇ। ਐਵੇਂ ਹਫ਼ਤਾ ਹਫ਼ਤਾ ਬੀਤਦਾ ਗਿਆ। ਉਸ ਦੀ ਮਾਂ ਨੇ ਬੜਾ ਸਮਝਾਉਣਾ ਪਰ ਉਸਨੇ ਇੱਕ ਨਹੀਂ ਮੰਨਣੀ। ਜਵਾਨੀ ਦੇ ਨਸ਼ੇ ਦੇ ਵਿੱਚ ਉਹ ਰੱਬ ਨੂੰ ਭੁੱਲ ਬੈਠਾ ਸੀ, ਪਰ ਰੱਬ ਤੇ ਭਰੋਸਾ ਵੀ ਪੂਰਾ ਕਰਦਾ ਸੀ। ਥੋੜ੍ਹੇ ਟਾਈਮ ਬਾਅਦ ਉਸਦੇ ਘਰ ਵਾਲਿਆਂ ਨੇ ਅਮਰੀਕਾ ਦੀ ਕੁੜੀ ਲੱਭ ਲਈ ਤੇ ਉਸ ਦਾ ਰਿਸ਼ਤਾ ਪੱਕਾ ਕਰ ਦਿੱਤਾ।
ਤੇ ਉਸਨੇ ਇੰਗਲੈਂਡ ਤੋਂ ਪੰਜਾਬ ਮੰਗਣੀ ਕਰਵਾ ਲਈ ਤੇ ਫਿਰ ਵਾਪਸ ਇੰਗਲੈਂਡ ਚਲਾ ਗਿਆ। ਤੇ 1-2 ਹਫ਼ਤੇ ਦੇ ਬਾਅਦ ਉਹ ਲੜਕਾ ਬਿਮਾਰ ਹੋ ਗਿਆ। ਟਾਇਲਟ ਦੇ ਵਿੱਚ ਖੂਨ ਆਉਣ ਲੱਗ ਗਿਆ ਅਤੇ ਹੌਲੀ-ਹੌਲੀ ਬਿਮਾਰੀ ਵੱਧਦੀ ਗਈ ਤੇ ਬੈੱਡ ਤੇ ਲੱਗ ਕੇ ਹੱਡੀਆਂ ਦੀ ਮੁੱਠ ਹੋ ਗਿਆ। ਬੈੱਡ ਤੋਂ ਉੱਠਣਾ ਵੀ ਮੁਸ਼ਕਲ ਹੋ ਗਿਆ ਸੀ। ਵੀਜ਼ੇ ਦੀ ਮੁਸ਼ਕਲ ਕਰਕੇ ਨਾ ਤਾਂ ਉਸਦੇ ਮਾਂ-ਪਿਓ ਉਸ ਕੋਲ ਆ ਸਕਦੇ ਸੀ ਤੇ ਨਾ ਹੀ ਉਹ ਜਾ ਸਕਦਾ ਸੀ। ਇਲਾਜ ਦੇ ਲਈ ਉਹ ਕਦੇ ਪੰਜਾਬ ਤੇ ਕਦੇ ਲੰਡਨ ਆਉਂਦਾ ਰਹਿੰਦਾ। ਬੈੱਡ ਤੇ ਪਏ ਬੰਦੇ ਨੂੰ ਇੰਨਾ ਸਫ਼ਰ ਕਰਨਾ ਬਹੁਤ ਔਖਾ ਹੈ। ਸਾਧ ਸੰਗਤ, ਉਹ 15-20 ਮਿੰਟ ਬਾਅਦ ਟਾਇਲਟ ਜਾਂਦਾ ਤੇ ਟਾਇਲਟ ਦੇ ਵਿੱਚ ਸਿਰਫ ਖੂਨ ਹੀ ਖੂਨ ਆਉਂਦਾ ਸੀ। ਕਈ ਦਵਾਈਆਂ ਖਾਧੀਆਂ, ਕੋਈ ਵੀ ਦਵਾਈ ਅਸਰ ਨਹੀਂ ਕਰ ਰਹੀ ਸੀ। ਉਹ ਦਿਨ ਵੇਲੇ ਸਿਰਫ ਖਿਚੜੀ ਖਾਂਦਾ ਸੀ ਤੇ ਰੋਟੀ ਜਾਂ ਹੋਰ ਕੁਝ ਵਸਾਂ। ਉਸਦਾ ਸਭ ਕੁਝ ਬੰਦ ਹੋ ਗਿਆ ਸੀ। ਖਿਚੜੀ ਖਾਂਦਿਆਂ ਖਾਂਦਿਆਂ ਵੀ ਉਹ 2-3 ਵਾਰ ਉੱਠ ਕੇ ਟਾਇਲਟ ਜਾਂਦਾ ਸੀ। ਸੰਗਤ ਜੀ, ਉਸਦੀ ਜ਼ਿੰਦਗੀ ਪੂਰੀ ਨਰਕ ਬਣ ਗਈ ਸੀ। ਉਹ ਪੰਜਾਬ ਦੇ ਵਿੱਚ ਕਿਸੇ ਰਿਸ਼ਤੇਦਾਰ ਦੇ ਘਰ ਹੀ ਰਹਿੰਦਾ ਸੀ। ਉਹਨਾਂ ਨੇ ਉਸਦੀ ਬਹੁਤ ਸੇਵਾ ਕੀਤੀ, ਜਿਵੇਂ ਰੱਬ ਉਹਦੀ ਆਪ ਸੰਭਾਲ ਕਰਦਾ ਰਿਹਾ ਹੋਵੇ। ਉਹ ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਕਹਿੰਦਾ ਸੀ, ਪਰ ਕਦੇ ਵੀ ਨੇਮ ਨਾਲ ਪਾਠ ਨਹੀਂ ਕਰਦਾ ਸੀ। ਉਸਦੀ ਮਾਂ ਨੇ ਬੜਾ ਕਹਿਣਾ, ਨੇਮ ਨਾਲ ਪਾਠ ਕਰਿਆ ਕਰ। ਉਹਦੇ ਮਾਂ-ਪਿਓ ਦੀ ਕੀਤੀ ਹੋਈ ਸਾਰੀ ਕਮਾਈ ਉਸਦੇ ਇਲਾਜ ਤੇ ਲੱਗ ਗਈ, ਜਿਵੇਂ ਰੱਬ ਆਪਣੇ ਦਸਵੰਧ ਦਾ ਹਿਸਾਬ ਕਰ ਰਿਹਾ ਹੋਵੇ। ਉਸ ਨੂੰ ਬਹੁਤ ਹੀ ਡਿਪਰੈਸ਼ਨ ਹੋ ਗਿਆ, ਉਸ ਨੂੰ ਬਹੁਤ ਡਰਿਪ ਲੱਗੇ ਤੇ ਖੂਨ ਵੀ ਚੜ੍ਹਿਆ। ਸੰਗਤ ਜੀ, ਉਸਨੇ ਆਪਣੀ ਘਰਵਾਲੀ ਨੂੰ ਕਹਿ ਦਿੱਤਾ ਕਿ ਉਹ ਮੇਰੀ ਉਡੀਕ ਨਾ ਕਰੇ ਤੇ ਉਹ ਹੋਰ ਕਿਤੇ ਵਿਆਹ ਕਰਾ ਲਵੇ। ਉਸ ਦੀ ਹੋਣ ਵਾਲੀ ਪਤਨੀ ਨੇ ਜਵਾਬ ਦਿੱਤਾ, ਜੇ ਵਿਆਹ ਤੋਂ ਬਾਅਦ ਤੁਸੀਂ ਬਿਮਾਰ ਹੋ ਜਾਂਦੇ ਫਿਰ ਕੀ ਹੁੰਦਾ? ਤੇ ਉਸਦੀ ਲੜਕੀ ਦੇ ਜ਼ੋਰ ਪਾਉਣ ਤੇ ਵਿਆਹ ਕਰਾਉਣ ਦੇ ਲਈ ਉਹਨਾਂ ਤਰੀਕ ਪੱਕੀ ਕਰ ਦਿੱਤੀ। ਵਿਆਹ ਕਰਾਉਣ ਲਈ ਉਹ ਪੰਜਾਬ ਆਇਆ ਤੇ ਉਹਨਾਂ ਵਿਆਹ ਵਾਲੇ ਦਿਨ ਕਿਹਾ ਕਿ ਮੈਂ ਬਹੁਤੀ ਦੇਰ ਨਹੀਂ ਬੈਠ ਸਕਦਾ, ਇਸ ਲਈ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੂੰ ਕਹਿ ਦਿਓ ਕਿ ਉਹ ਬਹੁਤੀ ਦੇਰ ਕੀਰਤਨ ਨਾ ਕਰਨ, ਬਸ ਲਾਵਾਂ ਕਰਵਾ ਕੇ ਤੋਰ ਦੇਣ। ਲਾਵਾਂ ਤੇ ਬੈਠਣ ਲੱਗੇ ਉਸਨੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ, ਮਾਲਕਾ ਤੇਰੇ ਦਰ ਤੇ ਆਇਆ ਹਾਂ, ਤੂੰ ਹੀ ਕਿਰਪਾ ਕਰ। ਫਿਰ ਉਹਨਾਂ ਦਾ ਵਿਆਹ ਹੋ ਗਿਆ। ਉਸਦੇ ਮਾਂ-ਬਾਪ ਅਮਰੀਕਾ PR ਨਹੀਂ ਸਨ, ਇਸ ਲਈ ਉਹ ਵਿਆਹ ਦੇ ਵਿੱਚ ਸ਼ਾਮਲ ਨਾ ਹੋ ਸਕੇ। ਵਿਆਹ ਤੋਂ ਇੱਕ ਹਫ਼ਤੇ ਬਾਅਦ ਉਸਦੀ ਘਰਵਾਲੀ ਅਮਰੀਕਾ ਚਲੀ ਗਈ ਤੇ ਉਹ ਵਾਪਸ ਇੰਗਲੈਂਡ ਚਲਾ ਗਿਆ, ਕਿਉਂਕਿ ਇੰਗਲੈਂਡ ਦੇ ਵਿੱਚ ਇਲਾਜ ਮੁਫਤ ਤੇ ਵਧੀਆ ਸੀ। ਇੱਕ ਸਾਲ ਪੂਰਾ ਉਹ ਇੰਗਲੈਂਡ ਰਿਹਾ ਤੇ ਫਿਰ ਆਪਣੀ ਘਰਵਾਲੀ ਦੇ ਕਹਿਣ ਤੇ ਪੱਕਾ ਹੀ ਪੰਜਾਬ ਚਲਾ ਗਿਆ।
ਤਾਂ ਕਿ ਅਮਰੀਕਾ ਦਾ ਵੀਜ਼ਾ ਲਵਾ ਸਕੇ। 3-4 ਮਹੀਨਿਆਂ ਦੇ ਬਾਅਦ ਉਸ ਨੂੰ ਅਮਰੀਕਾ ਦਾ ਵੀਜ਼ਾ ਮਿਲ ਗਿਆ ਤੇ ਫਲਾਈਟ ਵੀ ਬੁੱਕ ਹੋ ਗਈ। ਪਰ ਫਿਰ ਉਸ ਨੂੰ ਦਿੱਲੀ ਤੋਂ ਫੋਨ ਆਇਆ ਕਿ ਜਿੱਥੇ ਵੀਜ਼ਾ ਛਪਿਆ ਸੀ, ਉਸ ਦਿਨ ਉਹਨਾਂ ਦੀ ਪ੍ਰਿੰਟਿੰਗ ਮਸ਼ੀਨ ਦੇ ਵਿੱਚ ਤਕਨੀਕੀ ਨੁਕਸ ਸੀ, ਇਸ ਲਈ ਉਸ ਦਿਨ ਛਪੇ ਸਾਰੇ ਵੀਜ਼ੇ ਵਾਲਿਆਂ ਨੂੰ ਬੁਲਾਇਆ ਤੇ ਉਹਨਾਂ ਦੇ ਪਾਸਪੋਰਟ ਨਵਾਂ ਸਟਿੱਕਰ ਛਾਪ ਰਹੀ ਹੈ। 3-4 ਦਿਨ ਬਾਅਦ ਉਸ ਦੀ ਫਲਾਈਟ ਸੀ। ਉਹ ਸਾਰੇ ਰਿਸ਼ਤੇਦਾਰਾਂ ਨੂੰ ਮਿਲ ਕੇ ਦਿੱਲੀ ਚਲਾ ਗਿਆ ਤਾਂ ਕਿ ਆਪਣਾ ਵੀਜ਼ਾ ਠੀਕ ਕਰਵਾ ਸਕੇ। ਅੱਗੇ ਜਾ ਕੇ ਜਦੋਂ ਉਸਨੇ ਐਮਬੈਸੀ ਦੇ ਵਿੱਚ ਆਪਣਾ ਪਾਸਪੋਰਟ ਜਮ੍ਹਾਂ ਕਰਵਾਇਆ ਤਾਂ ਉਸ ਨੂੰ ਇੱਕ ਕਮਰੇ ਦੇ ਵਿੱਚ ਬੁਲਾਇਆ ਗਿਆ। ਉਹਨਾਂ ਨੇ ਉਸ ਦੀ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ, ਤੇਰਾ ਵਿਆਹ ਕਿਵੇਂ ਹੋਇਆ, ਕਿੰਨੇ ਪੈਸੇ ਦਿੱਤੇ ਸੀ? ਉਸਨੇ ਕਿਹਾ ਕਿ ਮੇਰਾ ਇੰਟਰਵਿਊ ਪਹਿਲਾਂ ਤੋਂ ਹੋ ਚੁੱਕਾ ਹੈ, ਉਸਦੇ ਬਾਅਦ ਹੀ ਵੀਜ਼ਾ ਮਿਲਿਆ ਹੈ। ਹੁਣ ਦੁਬਾਰਾ ਮੈਂ ਕਿਸੇ ਸਵਾਲ ਦਾ ਜਵਾਬ ਨਹੀਂ ਦੇਣਾ ਚਾਹੁੰਦਾ ਜਦ ਤੱਕ ਤੁਸੀਂ ਇਹ ਨਹੀਂ ਦੱਸ ਦਿੰਦੇ ਕਿ ਇਹ ਇੰਟਰਵਿਊ ਕਿਉਂ ਹੋ ਰਹੀ ਹੈ। ਉਹਨਾਂ ਦੱਸਿਆ ਕਿ ਸਾਨੂੰ ਤੇਰੀ ਵਾਈਫ ਦੀ ਫੈਕਸ ਮਿਲੀ ਹੈ ਤੇ ਉਸ ਦੇ ਵਿੱਚ ਉਸਨੇ ਕਿਹਾ ਹੈ ਕਿ ਉਹ ਤੇਰੇ ਤੋਂ ਤਲਾਕ ਲੈਣ ਜਾ ਰਹੀ ਹੈ ਤੇ ਉਹ ਤੇਰੀ ਸਪਾਂਸਰਸ਼ਿਪ ਵਾਪਸ ਲੈਂਦੀ ਹੈ, ਇਸ ਲਈ ਅਸੀਂ ਤਾਂ ਵੀਜ਼ਾ ਕੈਂਸਲ ਕਰ ਰਹੇ ਹਾਂ। ਉਹ ਆਪਣਾ ਕੈਂਸਲ ਹੋਇਆ ਵੀਜ਼ਾ ਲੈ ਕੇ ਵਾਪਸ ਦਿੱਲੀ ਤੋਂ ਪੰਜਾਬ ਆ ਗਿਆ ਤੇ ਬਹੁਤ ਟੈਨਸ਼ਨ ਦੇ ਵਿੱਚ ਰਹਿਣ ਲੱਗਾ। ਕਦੀ-ਕਦੀ ਤੇ ਉਸ ਦਾ ਦਿਲ ਕਰਨਾ ਕਿ ਖੁਦਕੁਸ਼ੀ ਕਰ ਲਵੇ, ਹਰ ਰੋਜ਼ ਸੁਸਾਈਡ ਕਰਨ ਦੀ ਕੋਸ਼ਿਸ਼ ਕਰਨੀ। ਸਾਧ ਸੰਗਤ ਜੀ, ਫਿਰ 2010 ਦੇ ਵਿੱਚ ਆਪਣੇ ਪਿੰਡ ਚਰਨ ਦੇ ਵਿੱਚ ਆ ਗਿਆ, ਜੋ ਕਿ ਛੋਟੇ ਘੱਲੂਘਾਰੇ ਦੇ ਨੇੜੇ ਹੈ। ਉਹ ਅਗਲੇ ਦਿਨ ਗੁਰੂ ਘਰ ਗਿਆ ਤੇ ਅਰਦਾਸ ਕੀਤੀ ਕਿ ਮੈਂ sukhmani sahib ਜੀ ਦਾ ਪਾਠ ਕਰਨਾ ਚਾਹੁੰਦਾ ਹਾਂ, ਪਰ ਬਹੁਤੀ ਦੇਰ ਬੈਠ ਨਹੀਂ ਸਕਦਾ, ਇੱਕ ਤਾਂ ਟੋਇਲਟ ਦਾ ਜ਼ੋਰ ਪੈ ਜਾਂਦਾ ਹੈ, ਇਸ ਲਈ ਵਾਹਿਗੁਰੂ ਜੀ ਤੁਸੀਂ ਹੀ ਸਹਾਈ ਹੋ ਕੇ ਮੇਰੀ ਬਾਂਹ ਫੜੋ। ਤੇ ਰੱਬ ਅੱਗੇ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ ਮੇਰੇ ਤੇ ਮਿਹਰ ਕਰੋ, ਕੋਈ ਮੇਰੇ ਤੋਂ ਸੇਵਾ ਲਓ। ਉਹ ਰੋਜ਼ ਗੁਰੂ ਘਰ ਜਾਂਦਾ ਤੇ sukhmani sahib ਜੀ ਦਾ ਪਾਠ ਕਰ ਲੈਂਦਾ ਤੇ ਹੁਣ ਉਹ ਦਵਾਈ ਵੀ ਅਸਰ ਕਰਨ ਲੱਗ ਪਈ। ਵਾਹਿਗੁਰੂ ਤੇ ਭਰੋਸਾ ਪੱਕਾ ਹੋਣ ਤੋਂ ਬਾਅਦ ਉਸਦੇ ਦਿਨ ਫਿਰਨ ਲੱਗੇ। ਫਿਰ ਉਸ ਨੂੰ ਇਹ ਟੈਨਸ਼ਨ ਸੀ ਕਿ ਮੈਂ ਕਮਾਵਾਂਗਾ ਕੀ ਤੇ ਖਾਵਾਂਗਾ ਕੀ, ਸਾਰੀ ਜ਼ਿੰਦਗੀ ਮੈਂ ਮਾਂ ਪਿਓ ਦੇ ਸਹਾਰੇ ਵੀ ਨਹੀਂ ਰਹਿ ਸਕਦਾ। 2023 ਦੇ ਵਿੱਚ ਉਸਦੇ ਕੈਨੇਡਾ ਰਹਿੰਦੇ ਉਸਦੇ ਦੋਸਤ ਦਾ ਫੋਨ ਆਇਆ ਤੇ ਉਸਨੇ ਉਸਨੂੰ ਅਮਰੀਕਾ ਦੀ ਇੱਕ ਸਾਫਟਵੇਅਰ ਕੰਪਨੀ ਦੇ ਵਿੱਚ ਨੌਕਰੀ ਦੀ ਅਰਜ਼ੀ ਲਈ ਕਿਹਾ ਤੇ ਉਹ ਨੌਕਰੀ ਮੁੰਬਈ ਦੇ ਇੱਕ ਸ਼ਹਿਰ ਦੇ ਵਿੱਚ ਸੀ। ਉਸਨੇ ਨੌਕਰੀ ਦੀ ਅਰਜ਼ੀ ਕਰ ਦਿੱਤੀ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਸਨੂੰ ਨੌਕਰੀ ਮਿਲ ਗਈ ਤੇ ਉਸਦੇ ਮਾਂ-ਬਾਪ ਨੂੰ ਵੀ ਅਮਰੀਕਾ ਦੀ PR ਮਿਲ ਗਈ ਤੇ ਉਹ ਪੰਜਾਬ ਆ ਗਏ ਤੇ ਇੱਕ ਮਹੀਨਾ ਰਹਿ ਕੇ ਫਿਰ ਵਾਪਸ ਅਮਰੀਕਾ ਚਲੇ ਗਏ। ਤੇ ਹਰ ਰੋਜ਼ ਉਹ ਪਾਠ ਕਰਦਾ ਸੀ ਤੇ ਉਸਦੀ ਸਿਹਤ ਵੀ ਠੀਕ ਹੋ ਰਹੀ ਸੀ। ਸਾਧ ਸੰਗਤ ਜੀ, ਮੱਸਿਆ ਦੇ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ gurbani ਦੇ ਪਾਠ ਕਰਨੇ ਆਰੰਭ ਕਰਨੇ ਹਨ, ਤਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦੁੱਖ ਤਕਲੀਫ ਮੁਸ਼ਕਲ ਦੀ ਘੜੀ ਨਾ ਆਵੇ। ਜੋ ਅਸੀਂ ਨਿਤਨੇਮ ਰੋਜ਼ਾਨਾ ਕਰਦੇ ਹਾਂ ਉਹ ਉਸੇ ਤਰ੍ਹਾਂ ਕਰਨੇ ਹਨ, ਪਰ gurbani ਦਾ ਇੱਕ ਪਾਠ ਅਸੀਂ ਅਲੱਗ ਤੋਂ ਕਰਨਾ ਹੈ। ਉਹ ਪਾਠ ਸ਼੍ਰੀ sukhmani sahib ਜੀ ਦਾ ਕਰਨਾ ਹੈ। sukhmani sahib ਜੀ ਦੇ ਪਾਠ ਤੁਸੀਂ ਭਾਵੇਂ ਸਵੇਰ ਦੇ ਟਾਈਮ ਕਰੋ, ਜੇਕਰ ਸਵੇਰ ਦੇ ਟਾਈਮ ਫ੍ਰੀ ਨਹੀਂ ਹੈ ਤਾਂ ਇਹ ਪਾਠ ਤੁਸੀਂ ਦੁਪਹਿਰ ਦੇ ਵੇਲੇ ਵੀ ਕਰ ਸਕਦੇ ਹੋ ਅਤੇ ਜਿੰਨਾ ਵੀ ਸਮਾਂ ਕੱਢ ਸਕਦੇ ਹੋ ਉਹ ਜ਼ਰੂਰ ਕੱਢੋ ਅਤੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ ਅਤੇ ਪਾਤਸ਼ਾਹ ਸਾਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਲਵੋ। ਤੇ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਜ਼ਰੂਰ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।